ਲੱਗਦਾ ਭੈਣ ਆਈ ਆ, ਹੈਂ? ਚੱਲ ਜਾ ਕੇ ਮਿਲਦੇ ਆ।
ਲੈ, ਵੀਰ ਵੀ ਆ ਹੀ ਗਿਆ ਵਾ। ਵੀਰ, ਸਤਿ ਸ੍ਰੀ ਅਕਾਲ।
ਭੈਣ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਮੰਮੀ ਕਹਿਣ ਡਏ ਠੀਕ ਨਹੀਂ ਆ।
ਓਏ ਠੀਕ ਠੂਕ ਕਾਹਦਾ ਵੀ, ਤੈਨੂੰ ਪਤਾ ਹੀ ਅੱਜ ਕੱਲ੍ਹ 20 ਬਿਮਾਰੀਆਂ ਤੁਰੀਆਂ ਵਾ।
ਤੇ ਫਿਰ ਬਾਹਰ ਕੀ ਕਰਨ ਜਾਣਾ ਸੀ, ਇੱਥੇ ਆਰਾਮ ਕਰਨਾ ਸੀ ਘੜੀ।
ਉਹ ਆਰਾਮ ਰੂਮ ਕਾਹਦਾ ਕਰਨਾ ਸੀ, ਮੈਂ ਚੱਲ ਬਾਹਰੋਂ ਫੇਰਾ ਤੋਰਾ ਮਾਰ ਆਉਂਦੇ, ਘਰ ਵੀ ਕੀ ਕਰਨਾ ਸਾਰੀ ਦਿਹਾੜੀ।
ਚੱਲ ਓਦਾਂ ਤੇ ਫੇਰਾ ਤੋਰਾ ਬੰਦਾ ਮਾਰ ਆਵੇ, ਤੇ ਜੇ ਨਹੀਂ ਠੀਕ ਤੇ ਘੜੀ ਆਰਾਮ ਕਰ ਲੇਗੇ।
ਮੇਰੀ ਗੱਲ ਸੁਣ, ਬਾਕੀ ਗੱਲਾਂ ਛੱਡ, ਤੇ ਭਾਈਏ ਨੂੰ ਨਾਲ ਨਹੀਂ ਲਿਆਂਦਾ?
ਭਾਈਏ ਨੂੰ ਕੀ ਲਿਆਉਣਾ ਸੀ?
ਹੈਂ?
ਹੁਣ ਵੀਰ ਤੈਨੂੰ ਵੀ ਪਤਾ ਵਾ, ਡੰਗਰ ਮਾਲ ਵਾ, ਫਿਰ ਉਹਨੂੰ ਵੀ ਪੱਠਾ ਦੱਥਾ ਪਾਉਣਾ ਕਿ ਨਹੀਂ?
ਓਏ ਆਹੋ, ਇਹ ਤੇ ਗੱਲ ਹੈਗੀ ਆ।
ਆਹੋ।
ਤੇ ਉਹ ਨਿੱਕੀ ਲਿਆਂਦੀ ਨਾਲ ਗੁਰਲੀਨ?
ਆਹੋ, ਨਿੱਕੀ ਆਈ ਆ ਨਾਲ। ਉਹਨੇ ਤੇ ਜਿੱਦ ਫੜੀ ਸੀ ਵੀ ਪੇਪਰ ਹੋ ਗਿਆ ਤੇ ਮੰਮੀ ਚੱਲ ਚੱਲੀਏ।
ਤੇ ਪੇਪਰ ਵਧੀਆ ਹੋ ਗਿਆ?
ਆਹ, ਕਹਿੰਦੀ ਤੇ ਹੈਗੀ ਵਧੀਆ ਹੋ ਗਏ, ਹੁਣ ਰਿਜ਼ਲਟ ਆਊ ਤੇ ਫੇਰ ਹੀ ਪਤਾ ਲੱਗੂਗਾ।
ਓਏ ਆਹੋ, ਇਹ ਤੇ ਪੜ੍ਹਨ ਤੇ ਨਿਰਭਰ ਕਰਦਾ ਨਿਆਣੇ ਤੇ।
ਨਹੀਂ, ਪੜ੍ਹ ਲੈਂਦੀ ਆ ਓਦਾਂ।
ਅੱਛਾ, ਅੱਛਾ, ਅੱਛਾ।
ਐ ਫਿਰਨ ਵੱਲ ਧਿਆਨ ਨੀਗਾ, ਟਾਈਮ ਦੇ ਨਾਲ ਪੜ੍ਹ ਕੇ ਤੇ ਵਿਹਲੀ ਹੋ ਜਾਂਦੀ ਆ।
ਉਹ ਚੱਲ ਇਹ ਆ ਕਿ ਨਿਆਣਾ ਪੜ੍ਹਿਆ ਹੋਵੇ ਨਾ ਤੇ 20 ਕੰਮ ਆ।
ਹੋਰ।
ਤੇ ਨਲਾਇਕ ਬੰਦੇ ਨੂੰ ਤੇ ਲੋਕੀ ਦੁਕਾਨ ਤੇ ਨਹੀਂ ਚੜ੍ਹਨ ਦਿੰਦੇ।
ਨਹੀਂ ਚੜ੍ਹਨ ਦਿੰਦੇ ਕਿ ਜਿੱਦਾਂ ਦਾ ਸਮਾਂ ਵਾ ਅੱਜ ਕੱਲ੍ਹ।
ਉਹੋ ਤੇ ਗੱਲ ਆ।
ਪੜ੍ਹਾਈ ਦਾ ਹੀ ਮੁੱਲ ਵਾ ਹੁਣ ਤੇ।
ਬਿਲਕੁਲ, ਬਿਲਕੁਲ।
ਤੇ ਦਵਾਈ ਲਿਆਉਣੀ ਸੀ ਕਿ ਚੰਗੇ ਡਾਕਟਰ ਨੂੰ ਵਿਖਾਲ ਕੇ।
ਨਹੀਂ, ਮੈਂ ਦਵਾਈ ਗਿਆ ਸੀ ਧਾਰੀਵਾਲ, ਉੱਥੋਂ ਲਿਆਂਦੀ ਆ ਹੁਣ।
ਅੱਛਾ।
ਹੁਣ ਸਹੀ ਆ, ਨਹੀਂ ਫਰਕ ਪੈਣਾ ਵਾ।
ਚੱਲ, ਜਿੱਦਾਂ ਉਹਨੇ ਦੱਸਿਆ ਪਰਹੇਜ਼ ਪਰਾਜ ਕਰਿਓ ਹੁਣ।
ਪਰਹੇਜ਼ ਪਰਾਜ ਕਾਹਦਾ ਕਰਨਾ ਈ ਓ। ਅੱਗੇ ਵੀ ਇੱਕ ਦਿਨ ਇਸ ਤਰ੍ਹਾਂ ਹੀ ਹੋਇਆ ਤੇ ਮੈਂ ਕਿਹਾ ਚੱਲ ਕੀ ਗੋਲੀ ਖਾਇਆ ਕਰਨੀ ਆ, ਤੇ ਉਹ ਭਰ ਰਾਤ ਪਿਆ ਪਿਆ ਸਰੀਰ ਫੇਰ ਟੁੱਟਣ ਲੱਗ ਪਿਆ। ਮੈਂ ਤੇ ਆਖਿਆ ਖਰੇ ਬੁਖਾਰ ਬਖੂਰ ਚੜ੍ਹ ਗਿਆ ਵਾ।
ਹਾਂ।
ਉਹ ਤੇ ਸਵੇਰੇ ਚੈੱਕ ਕਰਾਇਆ ਤੇ 160-70 BP ਹੋਇਆ ਸੀ।
ਉਹ ਫਿਰ ਵਧਿਆ ਸੀ ਕਿ ਤਾਂ ਹੀ ਸਰੀਰ ਟੁੱਟਦਾ ਭੱਜਦਾ ਸੀ।
ਉਹੋ ਤੇ ਗੱਲ ਸੀ।
ਚੱਲ ਕੋਈ ਨਹੀਂ, ਜੇ ਵੱਧਦਾ ਵਾ ਤੇ ਗੋਲੀ ਲਾ ਦੇਣੀ ਉਹਨੇ, ਗੋਲੀ ਉੱਠ ਕੇ ਸਵੇਰੇ ਸਵਖਤੇ ਰੋਜ਼ ਖਾ
ਓਏ ਆਹੋ, ਫਿਰ ਹੁਣ ਕੀ ਕਰਨਾ, ਹੁਣ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਵਾ।
ਆਹੋ।
ਭੈਣ ਬਹਿ, ਮੈਂ ਵੇਖਾਂ ਚਾਹ ਪਾਣੀ ਦਾ, ਹੈਂ।
ਆਹੋ, ਜਾ ਵੇਖ ਲਾ।
ਆਹੋ।
ਵੇਖ ਕੇ ਪਾਣੀ ਪੂਣੀ ਪਿਆਲ ਗਈ ਆ।
ਅੱਛਾ, ਅੱਛਾ, ਅੱਛਾ।
ਆਂਹਦੀ ਮੈਂ ਚਾਹ ਬਣਾ।
ਚੱਲ ਬੈਠੋ ਤੁਸੀਂ ਮਾਵਾਂ ਧੀਆਂ, ਮੈਂ ਆ ਗਿਆ ਜੀ।
ਹਾਂ, ਕੋਈ ਨਹੀਂ, ਕਰ ਲਾ ਪਤਾ।
ਹੋਰ ਤਰ੍ਹਾਂ ਦਾ ਹੋਇਆ ਵਾ।
ਆਹੋ, ਵੇਖ ਕਿੱਦਾਂ ਹੋਇਆ ਈ।
ਤੇ ਨਾਲੇ ਬਾਹਰ ਫੇਰ ਕੀ ਕਰਨ ਜਾਣਾ ਸੀ? ਉੱਥੇ ਚੱਕਰ ਖਾ ਕੇ ਡਿੱਗ ਜੇ ਤੇ ਫਿਰ ਕਿੰਨੇ ਵੇਖਣਾ ਵਾ?
ਤੁਰ ਪਿਆ, ਮੈਂ ਤੇ ਸਗੋਂ ਆਖਣ ਡਈ ਹਾਂ ਫਿਰ ਮਾਂ ਨਾਲ ਲੰਮਾ ਪਿਆ ਰਹੋ।
ਆਹੋ।
ਐ ਨਹੀਂ, ਮੇਰੇ ਦਿਲ ਨੂੰ ਹੋਰ ਤਰ੍ਹਾਂ ਹੋਣ ਡਿਆ, ਮੈਂ ਮਾੜਾ ਜਿਹਾ ਫਿਰ ਤੁਰ ਕੇ ਆਵਾਂ ਬੂਹੇ ਗਾੜੀ।
ਨਹੀਂ, ਉੱਥੇ ਚੱਕਰ ਆ ਜਾਏ ਤੇ ਫਿਰ ਬੰਦਾ ਕੌਣ ਵੇਂਹਦਾ ਵਾ ਕੋਈ ਬਾਹਰ?
ਆਖਿਆ ਤੇ ਹੈਗਾ ਸੀ, ਹੁਣ ਕਹਿੰਦਾ ਮੈਂ ਘਬਰਾਹਟ ਜਿਹੀ ਹੋਣ ਡਈ ਅੰਦਰ।
ਆਹ, ਤੇ BP ਵਧਣਾ ਵੀ ਕਿਹੜਾ ਚੰਗਾ ਵਾ ਔਂਤਰਾ।
ਮੈਂ ਤਾਂ ਆਖਿਆ ਗੋਲੀ ਖਾ।
ਵੇਖਾਂ ਕਿੱਡੀਆਂ ਖੁਸ਼ ਹੋਣ ਡੀਆਂ ਮਾਵਾਂ ਧੀਆਂ। ਜੇ ਨੌਂਹ ਨਾਲ ਵੀ ਇੰਨੀ ਖੁਸ਼ੀ ਮਿਲੇ ਤੇ ਫੇਰ, ਹੈਂ, ਫੇਰ ਸਾਰੇ ਘਰ ਸੁਖੀ ਨਾ ਵਸਣ? ਜਿੱਦਾਂ ਆਪਣੀਆਂ ਧੀਆਂ ਦੇ ਆਇਆਂ ਦਾ ਚਾਅ ਕਰਦੀਆਂ ਵਾ, ਜੇ ਨੌਂਹਾਂ ਦਾ ਵੀ ਇੰਨਾ ਹੀ ਚਾਅ ਕਰਿਆ ਕਰਨ ਤੇ ਫੇਰ ਕਿਹੜੀ ਆਖਰ ਆ ਚੱਲੀ ਆ? ਤੇ ਭਰਜਾਈਆਂ ਕਿਹੜੀਆਂ ਮਾੜੀਆਂ ਹੁੰਦੀਆਂ ਵਾ? ਮੈਨੂੰ ਵੀ ਪਤਾ ਵਾ ਵੀ ਪੇਕੇ ਆਈ ਆ, ਮੈਂ ਵੀ ਆਦਰ ਮਾਣ ਕਰਨਾ ਵਾ। ਜਦੋਂ ਮੈਂ ਜਾਂਦੀ ਆ, ਮੇਰਾ ਵੀ ਤੇ ਹੁੰਦਾ ਹੀ ਆ ਉੱਥੇ। ਪਰ ਨਾ ਪਤਾ ਨਹੀਂ ਕਿਉਂ ਵਿਤਕਰਾ ਕਰਦੀਆਂ ਸੱਸਾਂ। ਚੱਲ ਮਨਾ ਚਾਹ ਪਿਆਲਾਂ ਦਵਾ ਦਵ।
ਮੰਮੀ ਜੀ।
ਹਾਂਜੀ ਪੁੱਤ।
ਮੈਨੂੰ ਫੁੱਲ ਬੜੀ ਬਣਾ ਕੇ ਦੋ, ਮੇਰਾ ਜੀ ਬੜਾ ਕਰਨ ਡਿਆ। ਤੁਸੀਂ ਪਕੌੜੇ ਬਣਾਉਣ ਡੇ ਜੇ?
ਮੈਂ ਪਕੌੜੇ ਬਣਾਉਣ ਡਈ ਆ ਪੁੱਤ, ਭੂਈ ਜੋ ਆਈ ਆ ਤੇਰੀ, ਨਾਲੇ ਤੇਰੀ ਭੈਣ ਆਈ ਆ ਨਾ, ਮੈਂ ਉਹਨਾਂ ਵਾਸਤੇ ਪਕੌੜੇ ਕੱਢਣ ਡਈ ਆ। ਤੇ ਤੇਰਾ ਫੁਲਵੜੀਆਂ ਖਾਣ ਜੀ ਕਰਦਾ ਵਾ?
ਹਾਂਜੀ।
ਲੈ ਫੜਾ, ਮੈਂ ਬਣਾ ਦਿੰਦੀ ਆ। ਵੇਖ, ਹੱਥ ਵਿੱਚ ਹੀ ਫੜੀਆਂ ਕਿ ਮੰਮਾ ਮੈਨੂੰ ਫੁਲਵੜੀਆਂ ਕੱਢ ਕੇ ਦੇ। ਕੋਈ ਗੱਲ ਨਹੀਂ, ਜਾ ਤੂੰ ਦੀਦੀ ਨਾਲ ਖੇਡ ਜਾ ਕੇ, ਮੈਂ ਬਣਾ ਦਿੰਦੀ ਫੁਲਵੜੀਆਂ। ਹੈਂ, ਜਾ। ਵੇਖਾਂ ਨਿਆਣਿਆਂ ਨੂੰ ਕਿੱਡਾ ਚਾਅ ਵਾ, ਹਾਣ ਨੂੰ ਹਾਣ ਪਿਆਰਾ, ਕਿੱਡੀ ਖੁਸ਼ ਹੋਣ ਡਈ ਏ ਵੇਖ ਕੇ। ਚੱਲ ਫੁਲਵੜੀਆਂ ਵੀ ਕੱਢ ਹੀ ਦਿੰਦੀ ਆ ਇੱਕ ਪਲੇਟ ਇਹਨਾਂ ਨੂੰ ਮੈਂ।
ਉਹ ਮੇਰੀ ਗੱਲ ਸੁਣ, ਬਣ ਗਏ ਪਕੌੜੇ?
ਬਣ ਗਏ ਆ, ਵੇਖ ਲਓ। ਤੁਹਾਨੂੰ ਕਿਹੜਾ ਯਕੀਨ ਹੋਣਾ ਵਾ ਮਾਂ ਪੁੱਤਾਂ ਨੂੰ ਮੇਰੇ ਤੇ। ਤੁਹਾਡਾ ਇਰਾਦਾ ਹੋਣਾ ਖਰੇ ਬਿਸਕੁਟਾਂ ਨਾਲ ਚਾਹ ਪਿਆਲ ਦੇਣੀ ਭੈਣ ਨੂੰ।
ਉਹ ਚੱਲ, ਕਦੀ ਕਦਾਈ ਭੈਣ ਮੇਰੀ ਆਉਂਦੀ ਆ, ਇਹਨਾਂ ਨੂੰ ਸੇਵਾ ਪਾਣੀ ਤੇ ਚਾਹੀਦਾ ਹੀ ਆ ਨਾ।
ਮਨਜਿੰਦਰ, ਨਾ ਮੈਂ ਕਿਹੜੀ ਦੋਖਣ ਆ ਤੁਹਾਡੀ ਭੈਣ ਦੀ?
ਉਹ ਕਿਹੜੀ ਰੋਜ਼ ਤੁਰੀ ਆ। ਆਹੋ।
ਤੁਸੀਂ ਤੇ ਐਵੇਂ ਆਪਣੀਆਂ ਮਾਰਨ ਡੈ ਪਏ ਜੇ। ਮੈਨੂੰ ਵੀ ਪਤਾ ਸੀ ਵੀ ਨਿੱਕੀ ਜਿਹੀ ਕੁੜੀ ਨਾਲ ਆਈ ਆ, ਮੈਂ ਪਕੌੜੇ ਕੱਢਣੇ ਆ, ਹੈਂ। ਹੁਣ ਰੋਟੀ ਪਾਣੀ ਵੀ ਮੈਂ ਆਲੂ ਮਟਰ ਬਣਾ ਲਏ ਆ ਤੇ ਨਾਲੇ ਤੇ ਸਬਜ਼ੀ ਬਣਾ ਲੈਣੀ ਗੋਭੀ ਦੀ, ਠੀਕ ਵਾ ਨਾ? ਤੇ ਜੇ ਹੋਰ ਕੁਛ ਕਹੋ ਤਾਂ ਹੋਰ ਕੁਛ ਬਣਾ ਲੈਣੀ ਆ।
ਦਹੀਂ 'ਚ ਭੱਲੀਆਂ ਭੁੱਲੀਆਂ ਪਾ ਲਈਂ।
ਪਾ ਲੂੰਗੀ।
ਠੀਕ ਆ।
ਮਿੱਠੇ ਚੌਲ ਬਣਾ ਲਈ ਨਾਲ।
ਆਹੋ, ਇਹ ਬੜੀ ਸ਼ੌਕੀਨ ਈ ਓ।
ਕੋਈ ਗੱਲ ਨਹੀਂ, ਸ਼ੌਕੀਨ ਵਾ ਤੇ।
ਆਹੋ।
ਮੈਨੂੰ ਪਤਾ ਵਾ ਧੀਆਂ ਨੂੰ ਪੇਕੇ ਜਾ ਕੇ ਹੁੰਦਾ ਖਾਣ ਪੀਣ ਦਾ।
ਉਹੋ ਤੇ।
ਮੇਰੀ ਗੱਲ ਸੁਣੋ ਹਾਂ।
ਹੈਂ?
ਹੁਣ ਜਿੱਦਾਂ ਮੈਂ ਤੁਹਾਡੀ ਭੈਣ ਦੀ ਸੇਵਾ ਕਰਨ ਡਈ ਆ ਨਾ, ਏਦਾਂ ਮੈਨੂੰ ਵੀ ਜਾ ਲੈਣ ਦਿਓ।
ਮੇਰੀ ਗੱਲ ਸੁਣ ਲੈ ਪਹਿਲਾਂ। ਉਹਦੀ ਨਿੱਕੀ ਜਿਹੀ ਕੁੜੀ ਆ ਨਾ, ਉਹਦੇ ਤੇ ਖੀਰ ਬਣਾਈਂ ਥੋੜ੍ਹੀ ਜਿਹੀ।
ਬਾਬਾ ਬਣਾ ਦੂੰ, ਅੱਜ ਤੇ ਬਣਨੇ ਮਿੱਠੇ ਚੌਲ।
ਹੈਂ?
ਤੇ ਅਜੇ ਰਹਿਣਾ ਹੀ ਆ ਦੋ ਦਿਨ।
ਓਏ ਆਹੋ, ਤੈਨੂੰ ਮੇਰਾ ਫਰਜ਼ ਆ ਦੱਸਣ ਦਾ ਤੈਨੂੰ।
ਆਹ, ਕੋਈ ਗੱਲ ਨਹੀਂ।
ਕਿ ਨਿਆਣੇ ਆ ਆ ਖਾਂਦੇ ਆ।
ਮੈਂ ਕਿਹਾ ਫਿਕਰ ਨਾ ਕਰੋ, ਮੈਂ ਬਣਾ ਦੂੰਗੀ। ਏਦਾਂ ਕਰੋ, ਚਾਹ ਤੇ ਬਣ ਗਈ ਆ ਤੇ ਆਹ ਪਕੌੜੇ ਵੀ ਨਿਕਲ, ਤੁਸੀਂ ਭੈਣ ਆਪਣੀ ਨੂੰ ਆਵਾਜ਼ ਮਾਰੋ, ਨਾਲੇ ਬੀਜੀ ਨੂੰ ਆਵਾਜ਼ ਮਾਰ ਲਓ।
ਇੱਥੇ ਬਹਿ ਜਾਈਏ?
ਆਹ, ਅੰਦਰ ਆਵਾਜ਼ ਮਾਰੋ ਡਰਾਇੰਗ ਰੂਮ ਵਿੱਚ ਤੇ ਬਹਿ ਕੇ ਚਾਹ ਤੇ ਪੀ ਲੈਣ। ਵੇਖਾਂ ਹਾਂ ਭਰਾ ਦਾ ਹਾਲ, ਹੈਂ, ਭਰਾ ਵੀ ਕਿੱਦਾਂ ਵੇਖਣ ਆਇਆ ਚੇਚਾ ਕਿ ਸੱਚੀ ਮੁੱਚੀ ਪਕੌੜੇ ਕੱਢੇ ਆ ਕਿ ਜਾਂ ਓਦਾਂ ਬਿਸਕੁਟਾਂ ਨਾਲ ਪਿਆਲਣ ਲੱਗੀ ਆ, ਵੀ ਅਸੀਂ ਮਾਂ ਪੁੱਤ ਰਲ ਕੇ ਤੇ ਮੁੜ ਕੇ ਇਹਨੂੰ ਗੱਲਾਂ ਕਰਾਂਗੇ। ਨਾ ਤੁਹਾਨੂੰ ਨਹੀਂ ਪਤਾ ਵੀ ਮੈਂ ਤਾਂ ਸਿੱਧਾ ਹੀ ਪਿਆਲ ਦੇਣੀ ਸੀ ਚਾਹ ਬਣਾ, ਮਿੱਟੀ ਨਿਆਣੀ ਆ। ਮੇਰੇ ਵੀ ਪੇਕੇ ਹੈਗੇ ਆ, ਮੈਨੂੰ ਵੀ ਪਤਾ ਵਾ ਵੀ ਗਿਆ ਕੋਈ ਚਾਅ ਨਾ ਕਰੇ ਤੇ ਕਿੱਦਾਂ ਲੱਗਦਾ ਵਾ। ਹੱਦ ਹੋਈ ਇਹਨਾਂ ਮਾਂ ਪੁੱਤਾਂ ਵਾਲੀ ਕਿਤੇ। ਯਕੀਨ ਕਿਸੇ ਤੇ ਇਹਨਾਂ ਨੂੰ ਆਉਣਾ ਹੀ ਨਹੀਂਗਾ, ਆਪਣੀਆਂ ਹੀ ਮਰਜ਼ੀਆਂ ਕਰਦੇ ਰਹਿੰਦੇ ਆ।
ਭੈਣ, ਆ ਜਾਓ, ਚਾਹ ਪੀ ਲਓ। ਆ ਜਾਓ ਬੀਜੀ ਤੁਸੀਂ ਵੀ।
ਆ ਜਾਓ ਮੰਮੀ।
ਚੰਗਾ, ਬਣ ਗਈ ਆ?
ਆਹੋ ਆਹੋ, ਕੱਢ ਤੇ ਨੂੰਹ ਤੁਹਾਡੀ ਨੇ ਪਕੌੜੇ ਪਕਾੜੇ।
ਲੈ ਦੱਸ, ਆਹ ਖੇਚਲ ਕਰਨ ਦੀ ਕੀ ਲੋੜ ਸੀ?
ਲੈ।
ਓਦਾਂ ਹੀ ਚਾਹ ਦਾ ਘੁੱਟ ਪੀ ਲੈਣਾ।
ਲੈ ਭੈਣੇ, ਕਾਹਦੀ ਖੇਚਲ, ਹਾਂ ਨਾ ਗੱਲਾਂ ਕਰਿਆ ਕਰ।
ਲੈ ਦੱਸ, ਆਣ ਕੇ ਤੇ ਵਿਚਾਰੀ ਨੂੰ ਕੰਮੇ ਲਾਤਾ।
ਕੋਈ ਗੱਲ ਨਹੀਂ, ਕੰਮੇ ਲਾਤਾ।
ਬੜੀ ਰੋਜ਼ ਤੁਰੀ ਆ।
ਹਾਂ।
ਖੇਚਲ ਕਾਹਦੀ ਆ, ਹੈਂ?
ਆ ਜਾ ਭੈਣ, ਬਹਿ ਇੱਥੇ। ਬਹੋ।
ਚੱਲ ਆ ਜਾ ਵੀਰ ਤੂੰ ਵੀ।
ਮੈਂ ਆਉਣਾ।
ਆ ਜਾਓ, ਆ ਜਾਓ, ਬਹਿ ਜਾਓ ਤੁਸੀਂ ਵੀ।
ਮੈਂ ਕਰਾਂ ਤੁਹਾਡੀ ਸੇਵਾ ਪਾਣੀ।
ਲੈ ਦੱਸ, ਸੇਵਾ ਪਾਣੀ ਕਾਹਦੀ ਕਰਨੀ, ਚਾਹ ਦਾ ਕੱਪ ਲੈ ਆਉਣਾ ਸੀਗਾ।
ਚੱਲ ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋਇਆ?
ਚੱਲ, ਉਹਨੂੰ ਵਿਚਾਰੀ ਨੂੰ ਕਾਹਦੀ ਖੇਚਲ ਦੇਣੀ ਸੀਗੀ, ਆਪੇ ਸਵੇਰੇ ਕੱਢ ਲੈਂਦੀ।
ਕਰਨਾ ਹੀ ਪੈਂਦਾ। ਕੋਈ ਖੇਚਲ ਨਹੀਂ, ਕੋਈ ਗੱਲ ਨਹੀਂ, ਅਜੇ ਬਥੇਰਾ ਦਿਨ ਆ।
ਉਹ ਜੀਵਨ, ਕਿੱਥੇ ਰਹਿ ਗਈ? ਆ ਗਾ।
ਆ ਗਈ, ਆ ਗਈ ਬਸ।
ਆ ਭੈਣ ਜੀ।
ਲੈ ਦੱਸ ਭਾਬੀ, ਆ ਖੇਚਲ ਕਿਉਂ ਕਰਨੀ ਸੀ ਤੂੰ?
ਚੱਲ ਖੇਚਲ।
ਖੇਚਲ ਕਾਹਦੀ ਆ? ਤੇ ਗੁਰਲੀਨ ਕਿੱਥੇ ਆ?
ਉਹ ਫਿਰ ਖੇਡਣ ਡਈਆਂ ਦੋਵੇਂ ਜਾਣੀਆਂ ਇੱਥੇ।
ਚੱਲ ਮੈਂ ਘੱਲਦੀ ਆਂ ਉਹਨਾਂ ਨੂੰ, ਮੈਂ ਚਾਹ ਲੈ ਕੇ ਆਉਣੀ ਆ, ਤੇ ਖਾਓ ਤੁਸੀਂ ਗਰਮ ਗਰਮ।
ਹਾਂ, ਕੋਈ ਨਹੀਂ, ਆ ਜਾਓ ਤੁਸੀਂ ਵੀ ਲਾਗੇ।
ਆ ਗਈ, ਆ ਗਈ।
ਫੜ ਭੈਣ।
ਖਾ ਲਓ ਸਾਰੇ ਜਣੇ, ਖਾਓ ਕੇ।
ਖਾਓ ਤੁਸੀਂ ਵੀ। ਲਓ ਮੰਮੀ। ਆ ਜਾਓ ਪੁੱਤ ਇੱਥੇ।
ਹਾਂ, ਵੇਖ ਲੈ ਭੈਣ, ਗੁਰਲੀਨ ਝੱਟ ਕਿੱਡੀ ਹੋ ਗਈ ਉਹ।
ਆਹੋ ਤੇ ਹੋਰ, ਕਿੱਡੀ ਵੱਡੀ ਹੋ ਗਈ ਆ। ਲਓ ਫੜੋ, ਖਾਓ।
ਆਹੋ।
ਝੱਟ ਜਵਾਨ ਹੋ ਗਈ, ਵੇਖ ਲਾ, ਹੈਂ।
ਉਹੋ ਤੇ ਗੱਲ ਵਾ।
ਲੈ ਬਹੂ।
ਕੁੜੀਆਂ ਪੁੱਤ ਬੜੀ ਛੇਤੀ ਵਧਦੀਆਂ ਨੇ।
ਹਾਂਜੀ, ਹਾਂਜੀ। ਆ ਲੈ ਪੁੱਤ, ਆ ਵੀ ਭੈਣਾ ਵੀ ਫੜਾ ਕੁੜੀਆਂ ਨੂੰ।
ਆ ਲਓ ਖਾਓ ਦੋਵੇਂ ਭੈਣਾਂ, ਖਾ ਕੇ ਤੇ ਖੇਡੋ ਹੁਣ, ਹੈਨਾ?
ਚਾਹ ਦਾ ਪੀ ਲਓ ਘੁੱਟ ਘੁੱਟ। ਹਾਂ। ਤੇ ਖੇਡੋ ਫਿਰ।
ਕਿੰਨੇ ਪੇਪਰ ਰਹਿ ਗਏ ਤੇਰੇ?
ਨਾਲੇ ਪਕੌੜੇ ਪਚ ਜਾਣਗੇ।
ਹਜੇ ਬੜੇ ਜ਼ਿਆਦਾ।
ਬੜੇ ਜ਼ਿਆਦਾ ਵਾ ਜੇ? ਲੈ, ਦੀਦੀ ਤਾਂ ਆਈ ਵੀ ਮੈਂ ਖੇਡੂੰਗੀ ਨਾਲ।
ਪਰ ਕੱਲ ਵੀ ਛੁੱਟੀ।
ਕੱਲ ਛੁੱਟੀ ਆ? ਚਲ ਕੋਈ ਨਹੀਂ, ਕੱਲ ਤੁਸੀਂ ਖੇਡਿਓ।
ਪੇਪਰ ਦੇ ਕੇ ਛੇਤੀ ਆ ਜਾਇਆ ਕਰਨਾ ਕਿ।
ਆਹੋ, ਆ ਜਾਇਆ ਕਰਨਾ ਛੇਤੀ ਇਹਨੇ,
ਹਾਂ। ਫਿਰ ਕੋਈ ਗੱਲ ਨਹੀਂ, ਉੱਥੇ ਕਿਹੜਾ ਸਾਰੀ ਦਿਹਾੜੀ ਰਹਿਣਾ ਇਹਨੇ।
ਕਿਹੜੀ ਕਲਾਸ 'ਚ ਵਾ ਹੁਣ?
UKG।
UKG ਚ? ਚੱਲ ਹੁਣ ਫਸਟ ਵਿੱਚ ਹੋ ਜਾਣਾ ਹੈ ਨਾ?
ਹਾਂਜੀ।
ਇਹ ਕੀ ਭੈਣ ਪੜ੍ਹਨ ਚ ਚੰਗੀ ਆ।
ਚੱਲ ਵਧੀਆ ਵਾ ਕੇ।
ਆਹੋ।
ਧਿਆਨ ਨਾਲ ਪੜ੍ਹਿਆ ਕਰ, ਵੱਡੀ ਅਫਸਰ ਬਣਨਾ ਪੜ੍ਹ ਕੇ, ਠੀਕ ਆ ਨਾ?
ਠੀਕ ਆ।
ਹਾਂ, ਦੀਦੀ ਵੀ ਪੜ੍ਹਦੀ ਆ, ਤੂੰ ਵੀ ਪੜ੍ਹਿਆ ਕਰ।
ਜੀਵਨ।
ਹਾਂਜੀ।
ਇਹ ਆ ਲੈ, ਤੂੰ ਵੀ ਖਾ ਲੈ ਇੱਕ ਅੱਧਾ ਪਕੌੜਾ।
ਹਾਂ, ਖਾਓ ਤੁਸੀਂ ਵੀ ਜੇ।
ਮੈਂ ਕਿਹਾ ਮੈਂ ਹੋਰ ਲੈ ਕੇ ਆਉਣੀ ਆ।
ਉਹ ਨਹੀਂ ਨਹੀਂ, ਬੜੇ ਨਹੀਂ, ਇੰਨੇ ਕਰਨੇ ਆ।
ਨਹੀਂ ਨਹੀਂ, ਖਾਓ ਤੁਸੀਂ, ਨਿਆਣਿਆਂ ਨੂੰ ਦਿਓ।
ਉਹ ਵੇਖ ਫੁੱਲ ਬੜੀਆਂ ਖਾਣ ਡਈਆਂ ਉਹ ਵੀ।
ਫੜੋ, ਖਾਓ ਸਾਰੇ ਜਣੇ।
ਕੋਈ ਨਹੀਂ, ਮੈਂ ਤਾਂ ਹੋਰ ਪਾਏ, ਮੈਂ ਕਿਹਾ ਲੈ ਕੇ ਆਉਣੀ ਆ।
ਨਹੀਂ ਨਹੀਂ, ਇੰਨੇ ਕੀ ਕਰਨੇ ਆ?
ਬਹੁਤੇ ਕੀ ਕਰਨੇ, ਖਾਓ।
ਭੈਣ, ਆ ਨਿੱਕੀ ਨੂੰ ਫੜਾ ਉੱਥੇ।
ਲੈਣਾ
ਇਹ ਆਖੇ ਵੀ ਨਾਨਕੇ ਜਾ ਕੇ ਕੋਈ ਖਾਧਾ ਨਹੀਂ।
ਆ ਲਓ।
ਖਾ ਲਾ ਗੁਰਲੀਨ।
ਜੋ ਪੁੱਤ ਰਾਤ ਨੂੰ ਖਾਣਾ ਤੇ ਦੱਸ ਦੀਂ, ਹੈਂ। ਆਹੋ।
ਆਹੋ, ਕਿਹੜੀ ਚੀਜ਼ ਖਾਣੀ ਹੈ?
ਹੋਰ।
ਕੋਈ ਗੱਲ ਨਹੀਂ, ਖਾਓ ਖਾਓ ਤੁਸੀਂ, ਮੈਂ ਹੋਰ ਲੈ ਕੇ ਆਉਣੀ ਆ।
ਲੈ ਭਾਬੀ, ਪਕੌੜੇ ਬੜੇ ਸਵਾਦ ਸੀ, ਬੜਾ ਮਜ਼ਾ ਆਇਆ ਈ ਖਾਣ ਦਾ। ਮੈਂ ਤੇ ਢਿੱਡ ਭਰ ਕੇ ਖਾਧੀ।
ਜਿਸ ਤਰ੍ਹਾਂ ਮਰਜ਼ੀ ਆ ਨਾ ਰਮਨ, ਪਤਾ ਨਹੀਂ ਭਰਜਾਈ ਤੇਰੇ ਹੱਥਾਂ 'ਚ ਕੀ ਜਾਦੂ ਆ।
ਨਹੀਂ, ਬੜੇ ਹੀ ਸਵਾਦ ਆ।
ਵੇਖਿਆ ਕਿ ਆਇਆ ਮਜ਼ਾ ਕਿ ਨਹੀਂ?
ਭੈਣ ਭਰਾ ਹੁਣ ਮੇਰੀਆਂ ਤਾਰੀਫਾਂ ਕਰੀ ਜਾਣ ਡਏ ਆ।
ਲੈ ਦੱਸ।
ਤੇ ਲੈ ਦੱਸ, ਜਿਹੜੀ ਚੀਜ਼ ਸਵਾਦ ਆ, ਸਵਾਦ ਹੀ ਕਹਿਣੀ ਆ।
ਚੱਲ ਸ਼ੁਕਰ।
ਰਮਨ, ਦੁਨੀਆ ਜੀਣ ਦਿੰਦੀ ਕਿਸੇ ਪਾਸੇ, ਤੇ ਜੇ ਹੁਣੇ ਕਹਿਣਾ ਵੀ ਬੜੇ ਮਾੜੇ ਬਣੇ ਆ, ਤੇ ਇਹਨੇ ਹੁਣੇ ਬੂਥਾ ਵੱਟ ਕੇ ਚੱਲ ਜਾਣਾ।
ਦੱਸ, ਹੱਦ ਹੀ ਹੋਈ ਤੁਹਾਡੇ ਵਾਲੀ ਵੀ।
ਨਹੀਂ ਨਹੀਂ, ਮੈਂ ਕਹਿਣ ਡਈ ਸਵਾਦ ਵਾ ਤੇ।
ਆਹੋ।
ਚੱਲ ਸ਼ੁਕਰ ਵਾ, ਬਣਾਉਣ ਦਾ ਵੀ ਮਜ਼ਾ ਫੇਰ ਹੀ ਆਉਂਦਾ ਜੇ ਖਾਣ ਵਾਲੇ ਨੂੰ ਸਵਾਦ ਆਵੇ ਤੇ।
ਨਹੀਂ, ਪਤਾ ਕੀ ਗੱਲ ਆ ਪੁੱਤ, ਚੀਜ਼ ਸਵਾਦ ਹੀ ਬਣਾਉਂਦੀ ਆ ਸਾਰੀ। ਹਾਂ। ਚੀਜ਼ ਮਾੜੀ ਨਹੀਂ ਬਣਾਉਂਦੀ ਕੋਈ ਵੀ। ਸੋਹਣਾ ਰੋਟੀ ਪਾਣੀ ਬਣਾਉਂਦੀ, ਸਬਜ਼ੀ ਸੋਹਣੀ ਬਣਾਉਂਦੀ ਆ, ਹਰ ਇੱਕ ਚੀਜ਼ ਚੰਗੀ ਬਣਾਉਂਦੀ ਆ।
ਚੱਲ ਸ਼ੁਕਰ ਆ, ਮੈਨੂੰ ਇੰਨੀਆਂ ਫੁੱਲੀਆਂ ਨਾ ਪਾਓ, ਮੈਂ ਫੁੱਲੀ ਜਾਵਾਂ ਹੁਣ।
ਨਹੀਂ ਨਹੀਂ।
ਨਹੀਂ, ਜਿਹੜੀ ਗੱਲ ਹੈਗੀ ਉਹ ਹੈਗੀ ਜੀ ਅੱਗੇ।
ਜਿਹੜੀ ਸਿਫਤ ਕਰਨ ਵਾਲੀ ਆ, ਉਹ ਕਰਨੀ ਪੈਂਦੀ ਆ।
ਬਿਲਕੁਲ ਜੀ, ਬਿਲਕੁਲ, ਹਾਂ।
ਹੋਰ ਭਾਬੀ, ਤੂੰ ਦੱਸ, ਤੂੰ ਪਿੰਡ ਕਦੋਂ ਦੀ ਗਈ ਆ?
ਪਿੰਡ ਤੇ ਮੈਨੂੰ ਵੀ ਗਈ ਨੂੰ ਟਾਈਮ ਹੋ ਗਿਆ ਵਾ।
ਅੱਛਾ।
ਸਕੂਲ ਜਾਂਦੇ ਨਿਆਣੇ, ਫਿਰ ਨਹੀਂ ਟਾਈਮ ਲੱਗਦਾ। ਤੇ ਹੁਣ ਸਗੋਂ ਛੁੱਟੀਆਂ ਪੈ ਗਈਆਂ ਤਾਂ ਕਹਿਣ ਡਈ ਸੀਗੀ ਮੈਂ ਵੀ ਮੈਂ ਜਾਣਾ ਵਾ, ਤੇ ਕਹਿੰਦੇ ਸੀ ਵੀ ਆ ਲੈਣ ਦੋ ਭੈਣ ਨੂੰ ਤੇ ਫਿਰ ਤੂੰ ਬਾਅਦ ਵਿੱਚ ਚੱਲ ਜੀਂ।
ਚੱਲ ਕੋਈ ਨਹੀਂ, ਜਾ ਕੇ ਇੱਕ ਦੋ ਦਿਨ ਰਹਿ ਆਇਓ।
ਆਹੋ।
ਉਹ ਮੈਂ ਵੀ ਇਹਨੂੰ ਆਖਿਆ ਨਾ, ਉਹ ਮੈਂ ਕਿਹਾ ਉਹਨੇ ਸਬੱਬ ਨਾਲ ਆਉਣਾ ਵਾ, ਤੇ ਜੇ ਘਰ ਨਾ ਕੋਈ ਜੀ ਹੋਇਆ ਤੇ ਫਿਰ ਕੀ ਫਾਇਦਾ ਵਾ?
ਆਹੋ, ਇਹ ਤੇ ਗੱਲ ਹੈ ਵਾ।
ਤੇ ਮੈਂ ਕਿਹਾ ਚੱਲ ਉਹ ਆਣ ਕੇ ਚੱਲ ਜੂਗੀ ਤੇ ਮੁੜ ਕੇ ਤੂੰ 10 ਮਿੰਟ ਜਾ ਕੇ ਹੋ ਆਵੀਂ।
ਹਾਂ।
ਠੀਕ ਨੀ?
ਚੱਲ ਕੋਈ ਨਹੀਂ, ਦੋ ਤਿੰਨ ਰਾਤਾਂ ਰਹਿ ਆਏ।
ਆਹੋ।
ਰੋਟੀ ਪਾਣੀ ਦੀ ਗੱਲ ਆ, ਮੰਮੀ ਨੇ ਪਕਾ ਲਿਆ ਕਰਨਾ ਵਾ।
ਹਾਂਜੀ, ਹਾਂਜੀ।
ਚੱਲ ਦਿਹਾੜੀ ਡੰਗ ਦੀ ਕੋਈ ਗੱਲ ਨਹੀਂ ਗੀ। ਇੰਨਾ ਕੁ ਤੇ ਆਪ ਵੀ ਕਰ ਕੁਰ ਲਈਦਾ
ਮਾੜਾ ਮੋਟਾ। ਨਹੀਂ, ਕਰ ਲਈਦਾ ਇੱਕ ਦੋ ਦਿਨ।
ਆਹੋ।
ਚਲੋ ਕੋਈ ਨੀ।
ਮੈਂ ਤੇ ਆਪ ਆਖਿਆ, ਮੈਂ ਕੋਈ ਨਹੀਂ, ਹੋ ਆਵੀਂ ਤੂੰ ਦੋ ਦਿਨ, ਕੋਈ ਗੱਲ ਨਹੀਂ ਪੁੱਤ।
ਛੁੱਟੀਆਂ ਦਾ ਹੀ ਜਰੀ ਕੁ ਹੁੰਦਾ ਵਾ ਲਾਲਚ ਵੀ ਛੁੱਟੀਆਂ ਪਈਆਂ ਨਿਆਣਿਆਂ ਨੂੰ ਤਾਂ ਹੋ ਆਈਏ।
ਛੁੱਟੀਆਂ ਦਾ ਹੀ ਲਾਭ।
ਹਾਂ, ਤੇ ਨਾਲੇ ਨਿਆਣੇ ਵੀ ਹੁਣ ਫ੍ਰੀ ਆ।
ਤੇ ਚਾਹ ਲਿਆਵਾਂ ਹੋਰ?
ਨਾ ਨਾ, ਬਸ।
ਅੱਛਾ ਅੱਛਾ, ਚਲੋ ਭਾਂਡੇ ਰੱਖ ਕੇ ਆਉਣੀ ਆ।
ਹੈਗੀ ਤੇ ਚੰਗੀ ਆ, ਸੁਭਾਅ ਓਦਾਂ ਜਰੀ ਕਿਤੇ ਵਿੱਚੋਂ ਕਰ ਜਾਂਦੀ ਆ ਗੱਲ, ਨਹੀਂ ਤੇ ਓਦਾਂ ਨਹੀਂ ਮਾੜੀ।
ਚੱਲ ਕੋਈ ਨਹੀਂ ਮੰਮੀ, ਕਿਸੇ ਵੇਲੇ ਵਾਧਾ ਘਾਟਾ ਹੋ ਵੀ ਜਾਂਦਾ ਘਰਾਂ ਦੇ ਵਿੱਚ।
ਘਰਾਂ 'ਚ। ਕੋਈ ਨਹੀਂ, ਮੈਂ ਤੇ ਬਹੁਤਾ ਪੁੱਤ ਕਹਿੰਦੀ ਨਹੀਂ।
ਹਾਂ।
ਮਾੜੇ ਮੋਟੇ ਵਾਧੇ ਘਾਟੇ ਦੀ ਕੋਈ ਨਹੀਂ, ਇਹ ਆ ਵੀ ਜਿਹੜਾ ਦੋ ਤਿੰਨ ਟਾਈਮ ਰੋਟੀ ਪੱਕੀ ਮਿਲਦੀ ਆ।
ਬਸ ਬਸ।
ਦਿੰਦੀ ਆ ਰੋਟੀ ਪਾਣੀ ਸੋਹਣਾ ਪਕਾ ਕੇ ਦਿੰਦੀ ਆ ਐਵੇਂ। ਮੈਂ ਕਾਹਨੂੰ ਆਖਾਂ ਵੀ ਨਹੀਂ, ਮੈਨੂੰ ਵੀ ਮੰਜੀ ਤੇ ਬੈਠੀ ਨੂੰ ਰੋਟੀ ਦਿੰਦੀ ਆ।
ਲੈ ਪੁੱਤ, ਤੂੰ ਵੀ ਪੀ ਲਾ।
ਫਿਰ ਪੁੱਛਦੀ ਆ ਵੀ ਕੀ ਖਾਣਾ ਵਾ ਮੰਮੀ, ਜਿਹੜੀ ਚੀਜ਼ ਖਾਣੀ ਮੈਂ ਉਹੀ ਬਣਾਵਾਂ।
ਆਹੋ, ਤੇ ਇੰਨਾ ਥੋੜਾ ਵਾ।
ਤੇ ਮੈਂ ਆਖੂੰ, ਪੁੱਤ ਤੁਸੀਂ ਸਾਰੇ ਜੋ ਖਾਓਗੇ ਮੈਂ ਵੀ ਖਾ ਲਾਂਗੀ, ਫਿਰ ਕੀ ਹੋਇਆ? ਹਾਂ।
ਭੈਣ, ਇਹੋ ਕੁਝ ਹੁੰਦਾ ਵਾ।
ਬਸ ਬਸ, ਨੂੰਹ ਧੀ ਚੰਗੀ ਹੋਵੇ ਨਾ, ਟਾਈਮ ਪਾਸ ਵਧੀਆ ਹੋ ਜਾਂਦਾ ਵਾ।
ਬਹੁਤਿਆਂ ਨੂੰ ਤੇ ਰੋਟੀ ਦੀ ਆਸ ਨਹੀਂ ਗੀ।
ਨਹੀਂ ਹੈਗੀ, ਨਹੀਂ ਹੈਗੀ।
ਆਹੋ। ਠੀਕ ਨੀ, ਇਹ ਗੱਲਾਂ ਹੀ ਕਰਨ ਵਾਲੀਆਂ।
ਹਾਂ।
ਆਹੋ। ਤੇ ਚਲੋ ਕੀ ਕਰਨਾ ਫਿਰ ਹੁਣ ਇਸ ਤਰ੍ਹਾਂ ਚਲੋ।
ਜਿਹੜਾ ਸੋਹਣਾ।
ਹਾਂਜੀ, ਹਾਂਜੀ।
ਟਾਈਮ ਪਾਸ ਪੁੱਤ ਹੁੰਦਾ ਵਾ।
ਬਿਲਕੁਲ ਜੀ, ਬਿਲਕੁਲ।
ਹੋਰ ਇੱਥੋਂ ਕੀ ਲੈ ਜਾਣਾ?
ਹਾਂਜੀ, ਹਾਂਜੀ, ਹਾਂਜੀ।
ਚੱਲ ਸਬਜ਼ੀਆਂ ਤੇ ਗਈਆਂ ਬਣ। ਹੁਣ ਸਵੇਰ ਦਾ ਸੋਚਾਂ ਸਵੇਰੇ ਕੀ ਕਰਨਾ। ਹੁਣ ਜਦੋਂ ਖਾਣ ਬਹਿਣਗੇ ਉਦੋਂ ਫੁਲਕੇ ਲਾਹ ਦੂੰਗੀ। ਚੱਲ।
ਹਾਂ, ਜੀਵਨ, ਕੀ ਕਰਨ ਡਈ ਆ?
ਕੁਛ ਨਹੀਂ ਕਰਨਾ ਕੀ, ਰੋਟੀ ਪਾਣੀ ਬਣਾਉਣ ਡਈ ਰਾਤ ਦਾ।
ਅੱਛਾ, ਕੀ ਬਣਾ ਲਿਆ?
ਮੈਂ ਆਲੂ ਮਟਰ ਬਣਾਏ ਆ, ਨਾਲ ਗੋਭੀ ਸਬਜ਼ੀ ਬਣਾ ਲਈ ਆ, ਤੇ ਹੁਣ ਆਹ ਗੋਭੀ ਹੋਰ ਹੈਗੀ ਆ।
ਅੱਛਾ।
ਵਾਹਵਾ ਲੈ ਆਈ ਖੁੱਲੀ। ਤੇ ਮੈਂ ਸੋਚਣ ਡਈ ਆ ਵੀ ਸਵੇਰੇ ਉੱਠ ਕੇ ਆਲੂ ਇਹਦੇ ਗੋਭੀ ਵਾਲੇ ਪਰੌਂਠੇ ਨਾ ਬਣਾ ਦਾਂ।
ਆਹੋ, ਚੱਲ ਇਹ ਵੀ ਠੀਕ ਵਾ।
ਆਹੋ।
ਹਾਂ, ਸਵੇਰੇ ਉਹ ਬਣਾ ਲਿਓ।
ਆਹੋ, ਤੇ ਇਹ ਸੋਚਣ ਡਈ ਸੀ ਮੈਂ, ਤੇ ਇਹਨਾਂ ਨੇ ਤੇ ਵਾਹਵਾ ਸਬਜ਼ੀ ਲੈ ਆਂਦੀ ਵੀ ਭੈਣ ਨੇ ਆਉਣਾ ਵਾ।
ਹਾਂ, ਨਹੀਂ ਚੱਲ ਚੰਗਾ ਕੀਤਾ ਵਾ, ਇੱਥੇ ਘੜੀ ਘੜੀ ਭਾਈ ਖਲਿਆਰਨਾ ਚੰਗੀ ਗੱਲ ਆ।
ਆਹੋ।
ਚਲੋ ਰਾਤ ਮੁੜ ਕੇ ਕੱਲ ਨੂੰ ਹੋਰ ਕੁਛ ਬਣਾ ਲਾਂਗੇ ਫਿਰ, ਹੈਨਾ?
ਨਹੀਂ, ਕੋਈ ਨਹੀਂ।
ਹਾਂ।
ਸਵੇਰੇ ਪਰੌਂਠੇ ਲਾਹ ਦੂੰਗੀ, ਰਾਤ ਨੂੰ ਫੇਰ ਵੇਖੀ ਜਾਊਗੀ।
ਨਹੀਂ, ਉਹਨੇ ਰਹਿਣਾ ਵੀ ਆ ਦੋ ਚਾਰ ਦਿਨ।
ਦੋ ਚਾਰ ਦਿਨ?
ਆਹੋ, ਚਾਰ ਦਿਨ ਰਹਿਣਾ ਵਾ, ਆਈ ਆ ਹੁਣ ਕਿੰਨੇ ਚਿਰਾਂ ਬਾਅਦ।
ਅੱਛਾ ਅੱਛਾ। ਚਲੋ ਕੋਈ ਨਹੀਂ, ਮੈਂ ਕੀ ਆਖਿਆ ਵਾ, ਉਹਨਾਂ ਦਾ ਘਰ ਵਾ, ਜਿੰਨਾ ਚਿਰ ਮਰਜ਼ੀ ਰਹਿਣ।
ਆਹੋ, ਤਾਂ ਹੀ ਮੈਂ ਕਿਹਾ ਨਾ ਵੀ ਵਾਰੀ ਵਾਰੀ ਬਣਾਈ ਜਾਇਓ, ਜਿਹੜੀ ਚੀਜ਼ ਅੱਜ ਬਣਾਈ ਉਹ ਕੱਲ ਨਾ ਬਣਾਈ। ਏਦਾਂ ਕਰਕੇ ਤੇ ਚੱਲ ਦੋ ਚਾਰ ਦਿਨ ਰਹਿ ਕੇ ਫਿਰ ਉਹਨੇ ਚਲੇ ਜਾਣਾ ਵਾ।
ਚੱਲ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਮੇਰਾ ਤੇ ਕੰਮ ਹੀ ਬਣਾਉਣਾ, ਮੈਂ ਤੇ ਬਣਾਉਣਾ ਹੀ ਬਣਾਉਣਾ ਵਾ। ਸਾਰਾ ਦਿਨ ਰਸੋਈ 'ਚ ਹੀ ਰਹਿਣਾ ਮੈਂ ਤੇ। ਕੋਈ ਨਹੀਂ, ਤੁਸੀਂ ਬੈਠੋ ਮਾਵਾਂ ਧੀਆਂ, ਗੱਪਾਂ ਸ਼ੱਪਾਂ ਮਾਰੋ।
ਚਲੋ ਕੋਈ ਗੱਲ ਨਹੀਂ ਪੁੱਤ, ਕਰਨਾ ਹੀ ਪੈਂਦਾ ਫਿਰ, ਜਿਹੜਾ ਕੰਮ ਕਰਨਾ, ਕਰਨਾ ਹੀ ਪੈਣਾ।
ਚਲੋ ਕੋਈ ਨਹੀਂ, ਪੁੱਛ ਲਓ ਭੈਣ ਜੀ ਨੂੰ ਵੀ ਚਾਹ ਪੀਣੀ ਹੈ ਤੇ ਬਣਾਦਾ ਫੇਰ।
ਆਹੋ, ਕੋਈ ਨਹੀਂ, ਪੁੱਛਣੀ ਆ ਮੈਂ।
ਆਹੋ।
ਪੁੱਛ ਲੈਨੀ ਆ।
ਪੁੱਛ ਕੇ ਤੇ ਮੈਨੂੰ ਆਵਾਜ਼ ਦੇ ਦਿਓ।
ਚੰਗਾ।
ਲੈ, ਕਰ ਲਓ ਗੱਲ ਇਹਨਾਂ ਦੀ। ਪਹਿਲਾਂ 2 ਦਿਨ ਰਹਿਣਾ, 2 ਦਿਨ ਰਹਿਣਾ, ਹੁਣ ਇਹ 4 ਦਿਨ ਰਹਿਣਾ। ਹੱਦ ਹੋ ਗਈ ਆ। ਚਵਾਂ ਦਿਨਾਂ ਤੋਂ 10 ਦਿਨਾਂ ਤੇ ਆ ਜਾਣਾ ਵਾ। ਇਹਨਾਂ ਨੇ ਨਾ ਐਤਕੀ ਫੇਰ ਮੇਰੀ ਛੁੱਟੀਆਂ ਖਰਾਬ ਕਰਨੀਆਂ ਵਾ, ਮੈਨੂੰ ਫੇਰ ਨਹੀਂ ਜਾਣ ਦੇਣਾ। ਮੈਂ ਰਹੂੰਗੀ ਇੱਥੇ ਚੌਂਕੇ ਜੋਗੀ, ਸਾਰਾ ਦਿਨ ਆਹ ਬਣਾ ਲਾ, ਆਹ ਕਰ ਲਾ, ਆਹ ਬਣਾ ਲਾ, ਆਹ ਕਰ ਲਾ। ਮੇਰੀ ਤੇ ਮੱਤ ਇਹਨਾਂ ਮਾਵਾਂ ਧੀਆਂ ਨੇ ਮਾਰ ਛੱਡਣੀ ਆ। ਕਰਾਂ ਤੇ ਕਰਾਂ ਕੀ ਹੁਣ ਮੈਂ? ਚੱਲ ਮਨਾ, ਚੁੱਪ ਕਰਕੇ ਕਰਦੀ ਰਹਿ। ਇੱਕ ਵੀ ਜਵਾਬ ਦੇਤਾ ਨਾ, ਸਾਰੀ ਸਿਰ 'ਚ ਸਵਾਹ ਪੈ ਜਾਣੀ ਫੇਰ। ਚੱਲ ਕੋਈ ਨਹੀਂ।